ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਸਾਰਿਆਂ ਦਾ ਮਾਲ ਪਰਿਵਾਰ ਠੀਕ ਠਾਕ ਹੈ ਜੀ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਦੋ ਤੇ ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਆਪਾਂ ਇੱਕ ਫਾਰਮ ਦੇ ਵਿੱਚ ਇੱਥੇ ਤਜਰਬਾ ਕੀਤਾ ਸੀ ਕਿ ਯੂਨੀਵਰਸਿਟੀ ਤੋਂ ਡਾਕਟਰ ਸਾਹਿਬ ਆਣ ਆਏ ਸੀ। ਉਹਨਾਂ ਟ੍ਰੇਨਿੰਗ ਵਿੱਚ ਸਾਨੂੰ ਦੱਸਿਆ ਕਿ ਕਿਉਂ ਨਾ ਬੱਕਰੀ ਪਾਲਣ ਦੇ ਵਿੱਚ ਖਰਚਾ ਵੀ ਘੱਟ ਕੀਤਾ ਜਾਵੇ। ਉਹਨਾਂ ਨੇ ਇਸ ਤਰੀਕੇ ਨਾਲ ਦੱਸਿਆ ਕਿ ਤੁਸੀਂ ਜੇ ਬੱਕਰੀਆਂ ਨੂੰ ਇੱਕੇ ਵਾਰੀ ਹੀਟ ਵਿੱਚ ਲਿਆਣ ਕੇ ਉਹਨਾਂ ਬੱਕਰੀਆਂ ਦੀ ਏ ਆਈ ਕਰਵਾ ਲਓ ਅਤੇ ਇੱਕ ਤਾਂ ਤੁਹਾਡੀਆਂ ਇੱਕੇ ਵਾਰੀ ਬੱਕਰੀਆਂ ਸੂਣਗੀਆਂ ਅਤੇ ਇੱਕੇ ਵਾਰੀ ਬੱਚੇ ਵੇਚਣੇ ਵੀ ਸੌਖੇ ਹੋਣਗੇ। ਦੂਜੀ ਗੱਲ ਕਿ ਬਰੀਡਰ ਦਾ ਖਰਚਾ ਵੀ ਘਟੂਗਾ ਘਰ ਦੇ ਵਿੱਚ। ਸੋ ਦੋਸਤੋ, ਆਸ ਦੇ ਨਾਲ ਦੋ ਅਤੇ ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਦੋ ਦਿਨ ਏ ਆਈ ਕਰਵਾਉਂਦੇ ਰਹੇ ਜੀ ਅਤੇ ਯੂਨੀਵਰਸਿਟੀ ਲੁਧਿਆਣਾ ਦੀ ਟੀਮ ਆਣ ਕੇ ਕਰਦੀ ਰਹੀ ਹੈ ਜੀ। ਅਤੇ ਇੱਦਾਂ ਲੱਗਦਾ ਸੀ ਜਿਵੇਂ ਰਿਜਲਟ ਠੀਕ ਹੋਊਗਾ। ਬਾਕੀ ਤੁਹਾਡੇ ਨਾਲ ਵਾਅਦਾ ਵੀ ਕੀਤਾ ਸੀ ਕਿ ਜੋ ਵੀ ਰਿਜਲਟ ਹੋਇਆ ਤੁਹਾਨੂੰ ਦੱਸਾਂਗੇ ਜ਼ਰੂਰ। ਅਤੇ ਦੋਸਤੋ, ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਮੈਂ ਅੱਠ ਬੱਕਰੀਆਂ ਨੂੰ ਮਤਲਬ ਏ ਆਈ ਕਰਾਈ ਸੀ। ਅੱਠ ਬੱਕਰੀਆਂ ਨੂੰ ਏ ਆਈ ਕਰਾਈ ਸੀ ਦੂਸਰੇ ਸੂਏ ਵਿੱਚ ਅਤੇ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਅੱਠ ਦੀਆਂ ਅੱਠ ਹੀ ਦੁਬਾਰਾ ਕ੍ਰੋਸ ਹੋ ਗਈਆਂ। ਮਤਲਬ ਮਿੱਥ ਕੇ ਚੱਲੋ ਕਿ ਜ਼ੀਰੋ ਪਰਸੈਂਟ ਰਿਜਲਟ ਆਇਆ ਅਤੇ ਢਾਈ ਤਿੰਨ ਮਹੀਨੇ ਜਿਹੜੇ ਆ ਉਹ ਆਪਦੇ ਖਰਾਬ ਕਰ ਲਏ ਬੱਕਰੀਆਂ ਦੇ। ਸੋ ਦੋਸਤੋ, ਨਵਾਂ ਤਜਰਬਾ ਕੀਤਾ ਸੀ, ਚਲੋ ਦੇਖਦੇ ਹਾਂ ਕੀ ਬਣਦਾ। ਅਤੇ ਉਹ ਨਵੇਂ ਤਜਰਬੇ ਦਾ ਰਿਜਲਟ ਜੋ ਹੈ ਤੁਹਾਨੂੰ ਦੱਸਿਆ ਕਿ ਏ ਆਈ ਕਰਾਉਣ ਦਾ, ਬੱਕਰੀਆਂ ਨੂੰ ਟੀਕੇ ਭਰਨ ਦਾ ਰਿਜਲਟ ਹੈ ਜੋ ਉਹ ਦੋਸਤੋ ਜ਼ੀਰੋ ਪਰਸੈਂਟ ਆਇਆ। ਇਸ ਕਰਕੇ ਸਾਰੇ ਦੋਸਤਾਂ ਨੂੰ ਸਲਾਹ, ਸਾਰੇ ਵੀਰਾਂ ਨੂੰ, ਬੱਕਰੀ ਪਾਲਕ ਵੀਰਾਂ ਨੂੰ ਕਿ ਸਾਡੇ ਵਾਂਗੂ ਇਸ ਚੱਕਰ ਦੇ ਵਿੱਚ ਨਾ ਹੀ ਪਿਆ ਜਾਵੇ ਤੇ ਚੰਗਾ, ਕਿਉਂਕਿ ਇਹ ਪਹਿਲੀ ਵਾਰ ਹੀ ਹੋਇਆ ਸੀ ਕਿਤੇ ਬਾਹਰ ਜਾ ਕੇ ਯੂਨੀਵਰਸਿਟੀ ਤੋਂ ਇਹ ਟੀਕੇ ਭਰੇ ਸੀ, ਪਰ ਇਹ ਅੱਠ ਦੇ ਅੱਠ ਬੱਕਰੀਆਂ ਹੀ ਖਾਲੀ ਨਿਕਲੀਆਂ। ਸੋ ਦੋਸਤੋ, ਅੱਗੇ ਕਰਨਾ ਜਾਂ ਕਰਾਉਣਾ ਇਹ ਤੇ ਤੁਹਾਡੇ ਸਾਰਿਆਂ ਦੇ ਵੱਸ ਆ, ਮਰਜ਼ੀ ਆ, ਕਰਾ ਸਕਦੇ ਜਾਂ ਨਹੀਂ, ਪਰ ਮੇਰੀ ਸਲਾਹ ਇਹੋ ਹੀ ਆ ਕਿ ਬੱਕਰੀਆਂ ਨੂੰ AI ਕਾਮਯਾਬ ਨਹੀਂ ਹੈ ਬੱਕਰੀਆਂ ਦੀ, ਕਿਉਂਕਿ ਇੱਕ ਪਰਸੈਂਟ ਵੀ ਰਿਜਲਟ ਨਹੀਂ। ਅੱਠਾਂ ਦੇ ਵਿੱਚੋਂ ਅੱਠ ਹੀ ਜਿਹੜੀਆਂ ਵਾ ਉਹ ਖਾਲੀ ਨਿਕਲ ਗਈਆਂ ਅਤੇ ਦੁਬਾਰਾ ਕ੍ਰੋਸ ਹੋ ਗਈਆਂ ਵਾ। ਸੋ ਦੋਸਤੋ, ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਸੀ ਅਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।